ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਨਾ ਨੌ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਅੱਠ ਨਗ ਤਾਂ ਆ ਗਏ ਬਾਈ ਕੋਲੇ ਬੱਸੀਆਂ ਦੇ, ਟੌਪ ਕੁਆਲਿਟੀ ਦੀਆਂ ਨੇ ਬਾਈ ਸਾਰੀਆਂ। ਉਹਨਾਂ ਵਿੱਚੋਂ ਦੋ ਤਿੰਨ ਤਾਂ ਮੰਨ ਕੇ ਚੱਲੋ ਵੀ ਟੀਕਾ ਲੈਣ ਦੇ ਬਿਲਕੁਲ ਕਾਬਲ ਨੇ, ਤੇ ਤਿੰਨ ਛੋਟੇ ਬੱਚੇ ਆ ਗਏ ਜਮਾ, ਕੋਈ ਵੀਰ ਸ਼ੌਂਕ ਨਾਲ ਤਿਆਰ ਕਰਨਾ ਚਾਹੁੰਦਾ ਹੁੰਦਾ ਕਈ ਵਾਰ। ਤੇ ਇੱਕ ਆ ਗਈ ਬਾਈ ਕੋਲੇ ਗੱਭਣ ਮੱਝ, ਇਹ ਵੀ ਟੌਪ ਬਰੀਡ ਦੀ ਆ ਗਈ ਬਾਈ, ਫੁੱਲ ਵੱਡੀ ਆ ਤੇ ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਵਧੀਆ, ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਹੋ ਅਮਨੇ?
ਹਾਂ ਵਧੀਆ ਵਧੀਆ ਵੀਰੇ, ਪੂਰਾ ਵਧੀਆ ਕੰਮ ਕਾਰ ਚੱਲਦਾ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੱਲ ਸੀਗੀਆਂ ਛੇ ਸੱਤ ਬੱਚੀਆਂ, ਉਹ ਵੇਚੀਆਂ ਸੀਗੀਆਂ ਤੁਹਾਡੇ ਆਉਣ ਤੋਂ ਪਹਿਲਾਂ।
ਠੀਕ ਹੈ।
ਹੂੰ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਅਮਨਦੀਪ ਜੀ, ਪਿੰਡ ਮੀਨੀਆ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਪੈਂਦੀ ਹੈ।
ਨੇੜੇ ਪਿੰਡ।
ਨੇੜੇ ਪਿੰਡ ਹੈਗਾ, ਇਧਰੋਂ ਕੁੱਸਾ ਚੱਕਰ ਦੀ ਮਹਿਮਦਪੁਰਾ, ਇਧਰੋਂ ਨਿਹਾਲ ਸਿੰਘ, ਇਧਰੋਂ ਬੱਧਨੀ ਕਲਾਂ, ਇਧਰੋਂ ਲੱਖਾ ਚੱਕਰ ਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਕਨੈਕਟ ਨੰਬਰ ਇਕਿਆਸੀ ਨੌ ਅਠਾਸੀ ਉਨਤਾਲੀ ਛੇ ਸੌ ਦੋ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ ਨੋਟ ਕਰ ਲਓ।
ਹਾਂਜੀ।
ਤੇ ਅਮਨੇ ਮੈਨੂੰ ਐਂ ਦੱਸ ਪਹਿਲਾਂ ਤਾਂ ਬਾਈ ਜਿਹੜੀਆਂ ਟੀਕਾ ਲੈਣ ਦੇ ਕਾਬਲ ਆ, ਇਹਨਾਂ ਤੋਂ ਸ਼ੁਰੂ ਹੋ ਜਾਈਏ।
ਆ ਬੱਚੀ ਦੇ ਵੀਰੇ ਕੱਲ ਵੀ ਟੀਕਾ ਭਰਾਤਾ ਤੇ ਇੱਕ ਪਰਸੋਂ ਉਹਨਾਂ ਨੇ ਭਰਾਇਆ ਟੀਕਾ, ਦੋ ਟੀਕੇ ਭਰਾਤੇ ਆ।
ਹੂੰ।
ਠੀਕ ਆ।
ਤੇ ਕਿੰਨੀ ਕੁ ਉਮਰ ਦੀ ਆ ਗਈ ਅਮਨੇ?
ਉਮਰ ਇਹ ਵੀਰੇ ਖੀਰੀ ਤੇ ਦੋ ਦੰਦ ਆ ਬਸ, ਦੋ ਦੰਦ ਕੱਢਣ ਲੱਗ ਗਈ ਯਾਰ।
ਹੂੰ,
ਆਪਾਂ ਓਰੀਜਨਲ ਦਿਖਾਵਾਂਗੇ, ਆਪਾਂ ਗਾਂ ਕੰਮ ਨਹੀਂ ਉਹ ਕਰਨਾ।
ਠੀਕ ਆ।
ਠੀਕ ਆ।
ਤੇ ਅਮਨੇ ਜੇ ਮੈਂ ਹੁਣ ਇਹਦੀ ਸ਼ਾਈਨਿੰਗ ਦੀ, ਚਮਕ ਦੀ, ਵੱਡੀ ਬੁੱਢੀ ਦੀ ਗੱਲ ਕਰਾਂ ਤਾਂ ਮੈਂ ਕਹਿਣਾ ਇੱਕ ਵਹਿੜ ਆ ਹਨਾ ਬਣੀ ਪਈ ਆ ਜਿਹੜੀ।
ਪ੍ਰਿੰਟ ਪ੍ਰਿੰਟ ਦੇ ਲੈ, ਬੈੜ ਪੂਰੀ ਪੂਰੀ ਵੀਰੇ ਬੱਚੀ ਆਏ ਨਹੀਂ ਉਹ ਗੱਲ ਹੈ ਯਾਰ, ਆਏ
ਹੂੰ, ਕੁਆਲਿਟੀ ਦੇਖੋ ਬਾਈ, ਕਿਸੇ ਪੱਖ ਤੋਂ ਨਾ ਇਹ ਨਹੀਂ ਹੈਗਾ ਵੀ ਲਿੱਸੀ ਆ ਕਿ ਨਹੀਂ।
ਨਾ ਨਾ ਲਿੱਸੀ ਨਹੀਂ, ਆਏ ਪੱਕੜ ਜੀ ਨਹੀਂ ਹੈਗੀ, ਪੱਕੜਾ ਨਹੀਂ ਹੈਗਾ।
ਹੂੰ, ਬੱਚਿਆਂ ਚ ਆਉਂਦੀ ਆ।
ਸਾਰੀਆਂ ਅੱਜ ਸਾਰੀਆਂ ਬੱਚੀਆਂ ਆਹ ਦੇ ਓਰੀਜਨਲ ਦਿਖਾ ਦੇਣਾ ਲੈ।
ਇੱਕ ਮਿੰਟ ਮੈਂ ਲੈ ਬਾਈ ਇਧਰੋਂ ਆਪਾਂ ਦਿਖਾਈ ਦਿੰਨੇ ਆਗੇ ਬਾਈ ਕਹਿੰਦਾ।
ਹਲੇ ਖੀਰੀ ਚੋਂ ਦੋ ਦੰਦ ਕੱਢਣ ਲੱਗੀ ਹਲੇ, ਦੋ ਦੰਦ ਮੰਨ ਕੇ ਦੇ ਦੇ ਬਈ ਕੋਈ ਵੀ ਬੰਦਾ।
ਹੂੰ, ਦੋ ਦੰਦ ਮੰਨ ਕੇ ਆ ਜਾਓ ਬਾਈ।
ਹਾਂ
ਬਾਕੀ ਐ ਵੀ ਖੀਰੀ ਆ, ਕਿਉਂਕਿ ਛੋਟੇ ਦੰਦ ਆ ਗਏ ਮਗਰਲੇ ਹਨਾ। ਬਾਕੀ ਖੀਰੀ ਮੰਨ ਲਓ ਯਾਰ, ਭਾਵੇਂ ਅੱਜ ਦੁੱਗੀ ਮੰਨ ਲਓ, ਉਹ ਤੁਹਾਡੀ ਇੱਛਾ ਬਾਈ।
ਹਾਂਜੀ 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 ਹਾਂਜੀ।
ਤੇ ਬਾਕੀ ਆਪਾਂ ਜਿਹੜੀ ਗੱਲ ਸੀ ਬਾਈ ਕਹਿੰਦਾ ਦਿਖਾਈ ਦਿੰਨੇ ਆਗੇ।
ਹਾਂ ਬਾਕੀ ਆਪਾਂ ਇਹਦੀ ਵੀਡੀਓ ਵੀ ਅਗਲੇ ਨੇ ਤੇ ਪਾਈ ਆਪਾਂ ਨੂੰ।
ਹੂੰ, ਠੀਕ ਹੈ ਬਾਈ। ਥਣ ਬਾਈ ਚਾਰ ਹੀ ਹੋਣਗੇ।
ਚਾਰ ਹੀ ਥਣ ਹੋਣਗੇ, ਪੰਜਵਾਂ ਥਣ ਨਹੀਂ ਹੋਊ, ਵੋਟ ਛਾਂਗ ਵੀ ਨਹੀਂ ਹੋਣੀ। ਲੈ ਤੂੰ ਹੋਰ ਦੱਸ ਲੈ ਬਾਈ।
ਠੀਕ ਆ ਬਾਈ ਕਹਿੰਦਾ ਫੋੜ ਸੰਗ ਵੀ ਨਹੀਂ ਹੋਣੀ।
ਬਾਈ ਜਿੱਦਣ ਇਹ ਚੈੱਕ ਪਾਸ ਹੋ ਗਈ ਤੂੰ ਵੀ ਸਿਆਣਾ, ਜਿੱਦਣ ਬੱਚੀ ਇਹ ਚੈੱਕ ਪਾਸ ਹੋ ਗਈ ਪੰਜਾਹ ਹਜ਼ਾਰ ਦੀ ਬੱਚੀ ਆ ਬਾਈ, ਚਾਲੀ ਹਜ਼ਾਰ ਦੀ ਆਪਾਂ ਨੂੰ ਦੇ ਦੇਵੇ ਜਿੱਦਣ ਚੈੱਕ ਪਾਸ ਵੀ ਹੋ ਗਈ।
ਲੈ ਦਿਖਾਈ ਬਾਈ, ਕਰਾਈ ਮੜਿਆ ਇੱਧਰ। ਹੂੰ ਹੂੰ, ਸਹੀ ਗੱਲ ਆ ਬਾਈ।
ਲੈ ਹੋਰ ਦੱਸ ਲੈ, ਚਾਰ ਹੀ ਥਣ।
ਲੈ ਬਾਈ ਕਿਆ ਬਾਤ ਆ, ਬੜਾ ਚੰਗਾ ਥਣ ਆ ਗਿਆ।
ਲੈ ਪ੍ਰਿੰਟ ਪ੍ਰਿੰਟ ਬੱਚੀ ਦਾ ਦੇਖ ਲੈ, ਆਹ ਦੇ ਟੀਕਾ ਭਰਾਇਆ ਵਾ।
ਹੂੰ, ਪ੍ਰਿੰਟ ਸੁਨੱਖ ਪਣਾ ਨਾ ਇੱਕ ਨੰਬਰ ਆ ਗਿਆ ਵਸੀ ਚ।
ਇੱਕ ਤਾਂ ਹੁੰਦਾ ਕਹਿਣ ਵਾਲਾ ਚੰਗਾ ਹੀ ਸੀਮਨ ਭਰਾਇਆ, ਉਹ ਸੀਮਨ ਆਪਾਂ ਨੂੰ ਡਿਟੇਲ ਲੈ ਕੇ ਦੇ ਦਾਂਗੇ ਬਾਈ।
ਹੂੰ, ਠੀਕ ਆ ਬਾਈ।
ਹਾਂ, ਹੋਰ ਦੱਸੋ।
ਬਾਈ ਕਹਿੰਦਾ ਚੰਗਾ ਹੀ ਸੀਮਨ ਭਰਾਇਆ ਬਾਈ, ਡਿਟੇਲ ਲੈ ਦਾਂਗੇ।
ਬਾਕੀ ਪਾਊਡਰ ਪਾਡਰ ਸਾਰਾ ਕੁਝ ਅਗਲੇ ਦਾ ਚਾਰ ਆ ਵਾ, ਸਾਰੀ ਦਿੱਤੀ ਵੀ ਇਹਨੂੰ ਖੁਰਾਕ।
ਹੂੰ, ਗੁੰਦਮੇ ਸਰੀਰ ਦੀ ਆ ਪੂਰੇ ਦੀ ਕਿ ਨਹੀਂ?
ਹਾਂ, ਬਾਕੀ ਬੱਚੀ ਵੀ ਇਹ ਲੱਖ ਦੀ ਹੈ ਯਾਰ ਜਦੋਂ ਤਿਆਰ ਹੋ ਗਈ।
ਕਿਆ ਬਾਤ ਆ ਬਾਈ। ਤੇ ਮੁੱਲ ਦੱਸ ਆਪਣੇ ਇਹਦਾ ਲੈਣ ਦੇਣਾ ਤੇ ਮੁੱਲ ਇਹਦਾ।
ਮੁੱਲ ਇਹਦਾ ਵੀਰੇ ਕਿੰਨਾ ਕਰਾ ਲਾ, ਨਾ ਪੱਚੀ ਕਰਨਾ ਨਾ ਬਾਈ ਕਰਨਾ, ਆਪਾਂ ਵੀਹ ਹਜ਼ਾਰ ਚੋਂ ਪੱਚੀ ਮਾਨਤਾਨ ਕਰ ਦਾਂਗੇ ਬਾਈ।
ਹੂੰ, ਚੱਕੋ ਬਾਈ, ਨਾ ਪੱਚੀ ਨਾ ਬਾਈ, ਵੀਹ ਹਜ਼ਾਰ ਰੁਪਏ ਮਾਨਤਾਨ।
ਹੂੰ, ਬਾਕੀ ਤੁਸੀਂ ਦੇਖ ਹੀ ਰਿਹਾ ਟੀਕੇ ਦਾ, ਆਪਾਂ ਸਿੱਧੀ ਜੀ ਗੱਲ ਆ, ਆਪਾਂ ਗਲਤ ਕੰਮ ਕਰਨਾ ਨਹੀਂ ਅਗਲੇ ਦਾ।
ਸਹੀ ਗੱਲ ਆ ਬਾਈ।
ਹਾਂ,
ਤੇ ਅੱਗੇ ਆਪਣੇ ਦੋ ਨੰਬਰ ਤੇ ਬਾਈ।
ਦੋ ਨੰਬਰ ਇਹ ਬਈ ਕੱਚੀ ਦੰਦ ਖੀਰੀ ਆ ਬੱਚੀ, ਦੇਖ ਲਓ।
ਹੂੰ, ਬਾਈ ਕਹਿੰਦਾ ਜਮਾਂ ਕੱਚੀ ਖੀਰੀ ਆ ਬਾਈ ਤੈਨੂੰ ਤੋਂ। ਤੇ ਆਪਣੇ ਫੋਟਾਂ ਜ਼ਰੂਰ ਆਣਾ
ਹਲੇ ਗਿਆਰਾਂ ਮਹੀਨਿਆਂ ਦਾ ਬੱਚਾ ਬਾਈ ਇਹ। ਹਾਂ, ਕਾਹਦੀਆਂ? ਹਾਂ, ਸਿੰਘਾਂ ਦੀਆਂ ਫੋਟੋਆਂ ਜ਼ਰੂਰ, ਜਿਹਨੇ ਯਾਰ ਦਗਾ ਲਏ ਪੱਚੀ ਹਜ਼ਾਰ ਪੱਚੀ ਹਜ਼ਾਰ ਦੀ ਆ।
ਸਿੰਘ ਵੀ ਦਿਖਾਏ ਨਹੀਂ ਸਿੰਘ ਹਜੇ।
ਹਾਂ, ਹੁਣ ਵੀ ਜੇ ਕਿਸੇ ਨੇ ਦਗਾਉਣੇ ਮਿਹਨਤ ਕਰਨੀ ਹੈ ਨਾ ਬਾਈ, ਸਿੱਧੀ ਜੀ ਗੱਲ ਆ, ਆਪਣੇ ਕੋਲ ਤਾਂ ਟਾਈਮ ਨਹੀਂ ਹੁੰਦਾ ਬਾਈ, ਆਪਾਂ ਤਾਂ ਕਹਿੰਦੇ ਜੇ ਆਈ ਤਾਂ ਵਗ ਗਈ ਹਨਾ, ਆਪਣੇ ਕੋਲ ਤਾਂ ਅੱਜ ਹੀ ਆਈਆਂ ਹੁਣੇ ਮੱਛੀਆਂ।
ਹੂੰ ਹੂੰ,
ਹਾਂ ਲੈ ਲੈ, ਇੱਕ ਤਾਂ ਹੁੰਦਾ ਕਹਿਣ ਵਾਲਾ
ਮੈਂ ਕਹਿੰਦਾ ਜਮਾਂ ਬੱਚਾ ਖੀਰਾ ਹਨਾ।
ਲੈ,
ਹੂੰ, ਸਹੀ ਗੱਲ ਆ, ਬੜਾ ਕੱਦ ਜਾਣਾ ਬੱਚੇ ਦਾ।
ਠੀਕ ਹੈ ਠੀਕ। ਹਾਂ, ਮੱਛੀ ਦੇ ਲਓ ਲੈ ਬਈ, ਇਹਦਾ ਟੀਕੇ ਲੈਣ ਦੇ ਕਾਬਲ ਆ ਬੱਚੀਆਂ ਹੁਣ ਇਹ।
ਕੁਆਲਿਟੀ ਬਾਈ ਬਾਕੀ ਇੱਕ ਨੰਬਰ ਆ ਬੱਚੇ ਦੀ, ਦੇਖ ਸਕਦੇ ਹੋ। ਹੂੰ,
ਇਹ ਨਹੀਂ ਹੋਊਗਾ ਵੀ ਬਾਹਲਾ ਪੱਕੜਾਂ ਪੱਕੀਆਂ ਬੱਚੀਆਂ ਪੱਕੜਾਂ ਜਿਹੀਆਂ ਹੁੰਦੀਆਂ ਕਈ, ਆਏ ਨਹੀਂ ਆਪਣਾ ਲੋਕਾਂ ਵਾਲਾ ਕੰਮ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ। ਇੱਕ ਨੰਬਰ ਕੁਆਲਿਟੀ ਆ ਬਾਈ, ਸ਼ਾਈਨਿੰਗ ਚਮਕ ਦੇਖੋ ਬੱਚੇ 'ਚ ਇੱਕ ਨੰਬਰ ਆ ਗਈ।
ਲੈ ਕੱਚੀ ਖੀਰੀ ਗਿਆਰਾਂ ਮਹੀਨਿਆਂ ਦਾ ਬੱਚਾ ਵੀਰੇ, ਪਲੀ ਸੰਭੀ ਆ ਪੂਰੀ।
ਥਣ ਵੀ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਹਨਾ।
ਹਾਂਜੀ, ਇੱਕ ਮਾੜਾ ਜਿਹਾ ਨਾ ਇਹਦੇ ਨਾਲ ਬਈ ਆਹ ਕਹਿੰਦੇ ਕੀ ਹੁੰਦਾ ਮੌਕਾ ਜਾ, ਉਹ ਆਪਾਂ ਦੱਸ ਕੇ ਦੇਣਾ, ਆਪਾਂ ਗਲਤ ਕੰਮ ਨਹੀਂ ਕਰਨਾ।
ਹੂੰ, ਠੀਕ ਆ,
ਕਿਉਂ ਉਹਨਾਂ ਦਾ ਟੀਕਾ ਲਾਇਆ ਵਾ, ਸੁੱਕਣ ਲੱਗ ਗਿਆ, ਜਾਨੀ ਕਿ ਆਹ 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 ਭੁਰਨ ਲੱਗ ਗਿਆ।
ਇੱਕ ਮੌਕਾ ਹਨਾ।
ਜਿਹੜੀ ਗੱਲ ਆ ਵਾ ਕਹਿ ਕੇ ਦੇਣੀ ਆ ਬਈ, ਉਹ ਗਲਤ ਕੰਮ ਨਹੀਂ ਕਰਨਾ, ਸਿੱਧੀ ਜੀ ਗੱਲ ਆ, ਕੀ ਫਾਇਦਾ।
ਹੂੰ, ਠੀਕ ਆ ਬਾਈ। ਹੂੰ, ਲੈ ਚੱਲ ਆਪਣੇ ਮੁੱਲ ਦਾ ਬਾਈ
ਮੁੱਲ ਇਹਦਾ ਵੀਰੇ ਕਿੰਨਾ ਕਰਾ ਲਾ ਵੀ ਸੋਲਾਂ ਹਜ਼ਾਰ ਚ ਮਾਨਤਾਨ ਕਰ ਦਾਂਗੇ ਵੀਰੇ ਬੱਚੀ ਦਾ।
ਸੋਲਾਂ ਹਜ਼ਾਰ ਰੁਪਏ।
ਹਾਂ, ਜਾਂਦੀ ਟੀਕਾ ਲੈਣ ਵਾਲੀ ਬੱਚੀ ਆ ਬਾਈ।
ਠੀਕ ਆ, ਸੋਲਾਂ ਹਜ਼ਾਰ ਰੁਪਏ ਜੋ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ। ਝੋਲੀ ਬਾਈ ਇਹਦੀ ਆ ਗਈ ਇੱਕ ਨੰਬਰ।
ਹਾਂਜੀ ਹਾਂਜੀ,
ਤੇ ਅੱਗੇ ਆਪਣੇ ਤਿੰਨ ਨੰਬਰ ਤੇ ਉਹ ਕਾਲੇ ਬੱਚੇ ਨੂੰ ਦਿਖਾਈਏ।
ਦਿਖਾ ਦੇ।
ਇਹ ਕਿੰਨੀ ਉਮਰ ਦਾ ਆ ਗਿਆ ਕਾਲੇ ਰੰਗ ਦਾ ਬੱਚਾ?
ਇਹ ਵੀ ਵੀਰੇ ਮੰਨ ਕੇ ਚੱਲ ਦਸਾਂ ਗਿਆਰਾਂ ਮਹੀਨੇ ਦਾ ਬੱਚਾ, ਇਹ ਵੀ ਖੀਰੀ ਆ ਕੱਚੀ ਜਮਾ, ਚਮਕ ਦਮਕ ਬਹੁਤ ਆ ਵੀਰੇ, ਜਾਂਦੀਆਂ ਟੀਕਾ ਲੈਣ ਵਾਲੀਆਂ ਬੱਚੀਆਂ, ਐ ਨਹੀਂ ਹੋਊਗਾ ਬਾਹਲੀ ਸਾਂਭ ਕਰਾਉਣੀ ਪਊ ਬੱਚੀ ਦੀ।
ਬਾਕੀ ਚਮਕ ਬਹੁਤ ਆਮਣੇ ਹਨਾ। ਹੂੰ, ਸਹੀ ਗੱਲ ਆ, ਚਮਕ ਦਮਕ ਵਾਲੇ ਬੱਚੇ ਆ ਗਏ, ਕੁਆਲਿਟੀ ਦੇਖੋ।
ਲੈ ਜਿਹਨੇ ਯਾਰ ਮਿਹਨਤ ਕਰਨੀ ਆ, ਸਿੰਗ ਦਿਖਾ ਤੇ ਬੱਚੀ ਦੀ ਹੋਰ ਹੀ ਹੋਰ ਕੀਮਤ ਬਣ ਜਾਣੀ ਆ ਬਾਈ।
ਹੂੰ, ਸਹੀ ਗੱਲ ਆ ਬਾਈ।
ਊਂ ਤਾਂ ਸਿੰਗਾਂ ਨਾਲ ਬੜੀ ਮਾੜੀ ਵੀ ਹੈ ਨੀ ਗੀ, ਸਿੱਧੀ ਜੀ ਗੱਲ ਆ।
ਹੂੰ
ਆਪਣੇ ਕੋਲ ਬੱਚੀ ਲੈ ਕੇ ਗਿਆ ਸੀ ਬੰਦੇ ਨੇ, ਫੋਰ ਟਰੈਕਟਰ ਲੈ ਲਿਆ ਪਰਸੋਂ, ਉਹ ਗੱਲ ਨਹੀਂ।
ਹੂੰ, ਲੈ ਝੋਲੀ ਦੇਖੋ ਬਾਈ, ਇੱਕ ਨੰਬਰ ਆ ਗਈ। ਬਾਕੀ ਸਿੰਘ ਆ ਜਿਹੜੇ ਬਾਈ ਦਿਖਾਏ ਗਏ ਤਾਂ ਕੁਆਲਿਟੀ ਬੱਚੇ ਦੀ ਆਡੀ ਦਿਸਣੀ ਹੈਗੀ ਹਨਾ।
ਆਪਣੇ ਕੋਲ ਬੱਚੀ ਲੈ ਗਿਆ ਸੀ, ਸਾਲ ਕੁ ਹੋ ਗਿਆ, ਬੰਦੇ ਨੇ ਪੂਰੀ ਮਿਹਨਤ ਨਾਲ ਸਾਂਭੀ ਹੈ ਬੱਚੀ, ਦੇਖ ਲੈ।
ਹੂੰ, ਠੀਕ ਆ। ਤੇ ਮੁੱਲ ਇਹਦਾ ਆਪਣੇ ਅੱਜ ਤਿੰਨ ਨੰਬਰ ਦਾ।
ਮੁੱਲ ਦਾ ਵੀਰੇ ਕਿੰਨਾ ਕਰਾ ਲਾ ਬੱਚੀ ਦਾ, ਆਪਾਂ ਤੇਰਾਂ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹੂੰ,
ਇਹਦੇ ਵੀ ਦੰਦ ਦਿਖਾ ਦੇ ਲੈ,
ਲੈ ਬਾਈ, ਦੰਦੋਂ ਓਰੀਜਨਲ ਖੀਰੀ, ਸਹੀ ਗੱਲ ਆ ਆਪਣੇ।
ਕੱਚੀਆਂ ਖੀਰੀਆਂ ਵੱਛੀਆਂ। ਇੱਕ ਤਾਂ ਹੁੰਦਾ ਕਹਿਣ ਵਾਲਾ, ਆਪਾਂ ਜਿਹੜਾ ਦਿਖਾਵਾਂਗੇ ਜਿਹੜੀ ਚੀਜ਼ ਹੈਗੀ ਆ, ਜਿਹੜੀ ਚੀਜ਼ ਵੀਡੀਓ 'ਚ ਹੋਊਗੀ ਉਹੀ ਨਿਕਲੂਗੀ।
ਹੂੰ ਸਹੀ ਗੱਲ ਆ ਬਾਈ, ਦੰਦੋਂ ਖੀਰੀ ਆ।
ਆਪਾਂ ਮੁੱਲ ਤੇ ਤੇਰਾਂ ਹਜ਼ਾਰ ਚ ਮਾਨਦਾਨ ਕਰ ਦਾਂਗੇ।
ਮੁੱਲ ਇਹਦਾ ਆਪਣੇ? ਚੱਕੋ ਬਾਈ।
ਹਾਂਜੀ
ਤੇ ਅੱਗੇ ਆਪਣੇ ਆ ਗਈ ਚਾਰ ਨੰਬਰ ਬੱਚਾ, ਕਿੰਨੀ ਉਮਰ ਦਾ ਆ ਗਿਆ ਇਹ ਵੀ?
ਹਾਂਜੀ, ਚਾਰ ਨੰਬਰ ਬੱਚਾ। ਇਹ ਵੀਰੇ ਹੋਊਗੀ ਦਸਾਂ ਕੁ ਮਹੀਨਿਆਂ ਦੀ ਬੱਚੀ।
ਦਸਾਂ ਮਹੀਨਿਆਂ ਦਾ।
ਦੇ ਲੈ ਝੋਲੀ ਦਿਖਾ ਦੇ।
ਝੋਲੀ ਤਾਂ ਗੱਬਣਾ ਨਾਲ ਦੀ ਆ ਬਾਈ। ਪ੍ਰਿੰਟ ਦੇਖੋ ਬੱਚੇ ਦਾ, ਕੁਆਲਿਟੀ ਇੱਕ ਨੰਬਰ ਆ ਗਈ।
ਹਾਂਜੀ
ਸਿੰਗ ਜ਼ਰੂਰ ਆ ਦਿਖਾਉਣ ਵਾਲੇ ਆ, ਬਾਕੀ ਫੇਸ ਫੂਸ ਬੜਾ ਪਿਆਰਾ ਬੱਚੇ ਦਾ ਨਾ।
ਹਾਂਜੀ ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਲੈ ਗੁੰਦਮੇ ਸਰੀਰ ਦੀ ਆ ਪੂਰੇ ਦੀ।
ਇਹ ਵੀ ਪੂਰੀ ਪੂਰੀ ਪਲੀ ਸੰਭੀ ਯਾਰ ਬੱਚੀ, ਐ ਨੀ ਯਾਰ ਆਪਣੀਆਂ ਬੱਚੀਆਂ ਸਾਂਭਣੀਆਂ ਪੈਣਗੀਆਂ ਬਾਹਲੀਆਂ ਯਾਰ, ਹੁਣ ਇਹ ਨਹੀਂ ਹੋਊ।
ਹੂੰ ਗੁੱਦ ਦੇਖੋ ਸਰੀਰ ਤੇ ਕਿ ਨਹੀਂ, ਮੈਂ ਕਹਣਾ ਕੁਆਲਿਟੀ ਬੋਲਦੀ ਆ।
ਹਾਂਜੀ ਹਾਂਜੀ। ਲੈ
ਮੁੱਲ ਇਹਦਾ ਆਪਣੇ?
ਮੁੱਲ ਦਾ ਫਿਰ ਕਿੰਨੇ ਕਰਾ ਲਈਏ ਆਪਾਂ? ਤੇਰਾਂ ਹਜ਼ਾਰ ਚ ਮਾਨਤਾਨ ਕਰਦਾ।
ਠੀਕ ਆ ਬਾਈ, ਕਹਿੰਦਾ ਮੁੱਲ ਜਿੰਨਾ ਮਰਜ਼ੀ ਕਰਾ ਲਓ ਬਾਈ, ਤੇਰਾਂ ਹਜ਼ਾਰ ਰੁਪਏ ਚ ਆਪਾਂ ਮੌਕੇ ਤੇ ਮਾਨ ਤਾਨ ਜ਼ਰੂਰ ਕਰ ਦਿਆਂਗੇ। ਤੇ ਅਮਣੇ ਜਿਹੜੀ ਆਪਾਂ ਇਹ ਦਿਖਾਉਣੀ ਆ ਪੰਜ ਨੰਬਰ ਤੇ ਬੱਚਾ, ਇਹ ਸਾਹੀਵਾਲ ਜਾਂ
ਇਹ ਤਾਂ ਪਿਓਰ ਦੇਸੀ ਆ ਵੀਰੇ ਬੱਚੀ।
ਪਿਓਰ ਦੇਸੀ?
ਬਾਕੀ ਯਾਰ ਆਪਦੀ ਸਮਝ ਆ, ਬੱਚੀ ਆਪਾਂ ਦੇਸੀ ਨੂੰ ਲੈ ਕੇ ਆਏ ਆ।
ਠੀਕ ਆ।
ਲੈ ਇੰਨੀ ਠੰਡੀ ਸੀਲ ਆ ਬੱਚੀ।
ਇਹ ਦੇਸੀ ਫਿਰ ਕਿਵੇਂ ਲੈ ਕੇ ਆਇਆ, ਕੀ ਤੈਨੂੰ ਲੱਗਿਆ ਕਿ ਮੰਗ ਸੀ?
ਲੈ ਲੈ ਰੀਜਨਲ ਆਪਾਂ ਨੂੰ ਕਈ ਘਰਾਂ ਦੇ ਫੋਨ ਆਏ ਸੀ ਯਾਰ, ਅੱਠਾਂ ਮਹੀਨਿਆਂ ਦੀ ਬੱਚੀ ਰੀਜਨਲ ਆ ਇਹ।
ਹੂੰ ਚੱਕੋ ਬਾਈ, ਕਈ ਵਾਰਾਂ ਵੀ ਸਾਂਭਣ ਵਾਲਾ ਹੁੰਦਾ ਨਾ।
ਦੁੱਧ ਚੌਂਕਦੀ, ਦੁੱਧ ਚੌਂਕਦੀ ਯਾਰ। ਹੋਰ ਦੱਸ, ਸ਼ੌਂਕ ਜਿਹੜੇ ਬੰਦੇ ਨੇ ਸ਼ੌਂਕ ਨਾਲ ਰੱਖਣੀ ਚੀਜ਼ ਉਹ ਆ।
ਅੱਠਾਂ ਮਹੀਨਿਆਂ ਦਾ ਬੱਚਾ ਆ ਗਿਆ, ਪਿਓਰ ਦੇਸੀ ਕਹਿ ਸਕਦੇ ਆ ਨਾ।
ਹਾਂ, ਨਾਲੇ ਦੁੱਧ ਵੀ ਗਿਆਰਾਂ ਬਾਰਾਂ ਕਿਲੋ ਖੁੱਲਾ ਦੇਊ ਇਹ, ਨਾ ਗਰਮੀ ਮੰਨੇ ਨਾ ਸਰਦੀ ਮੰਨੇ, ਨਾਲੇ ਸ਼ੌਂਕ ਆ, ਨਾਲੇ ਦੇਖ ਲਓ ਲੈ ਚੀਜ਼ ਆ ਗੁੰਦਮੀ
ਹੂੰ ਸਹੀ ਗੱਲ ਆ। ਲੈ ਅਸਲ ਵਿੱਚ ਕਹਿੰਦੇ ਹੁੰਦਾ ਘਰੇ ਰੱਖਿਆ ਚੰਗਾ ਹੁੰਦਾ ਹਨਾ।
ਚੰਗਾ। ਹਾਂ, ਜਿਵੇਂ ਦੁੱਲ ਵਿੱਚ ਕੱਟੀ ਜਾਂ ਬੱਚੀ ਆਪਣੇ ਤਾਂ ਲੱਖ ਦੇ ਘੱਟ ਆ, ਬਹੁਤ ਲੋਕੀ ਰੱਖਣ ਲੱਗ ਗਏ ਦੇਸੀ ਬੱਚੀ।
ਹੂੰ ਦੇਸੀ ਬੱਚਾ ਮੰਨ ਕੇ ਚੱਲੋ ਵੀ ਚੰਗਾ ਹੁੰਦਾ ਬਾਈ, ਦੁੱਧ ਵੀ ਇਹਦਾ ਮੱਝ ਨਾਲ ਦਾ ਹੋਊ ਗਾੜਾ।
ਲੈ ਲਓ ਮੱਝ ਨਾਲ ਦਾ ਹੀ ਪੰਜ ਛੇ ਦੀ ਫੈਟ ਆਉਂਦੀ ਹੈ, ਬੰਦਾ ਕਹਿੰਦਾ ਜਿਨ੍ਹਾਂ ਦਾ ਆਪਾਂ ਲੈ ਕੇ ਆਏ ਆ।
ਸਹੀ ਗੱਲ ਆ, ਬੱਚਾ ਸਮਿਆ ਵਾਲਾ ਆਪਣੇ ਗੋਲ ਮਟੋਲ ਬੱਚਾ ਹਨਾ।
ਪੂਰੀ ਪੂਰੀ ਯਾਰ ਪਲੀ ਸੰਭੀ ਬੱਚੀ ਯਾਰ, ਠੰਡੀ ਇੰਨੀ ਆ ਦੇ ਦੇਸੀ ਆ।
ਤੇ ਮੁੱਲ ਇਹਦਾ ਦੱਸ ਫਿਰ ਦੇਸੀ ਦਾ ਕੀ ਰਹੂ?
ਲੈ ਲੈ ਮੁੱਲ ਤੇ ਕਿੰਨਾ ਕਰਨਾ? ਸਾਢੇ ਬਾਰਾਂ ਹਜ਼ਾਰ ਦੀ ਬੱਚੀ ਦੇ ਦੇਣੀ ਬਾਈ ਇਹ।
ਸਾਢੇ ਦੀ ਸਾਢੇ ਬਾਰਾਂ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਬੱਸੀ ਦੇ ਦਿਆਂਗੇ ਬਾਈ।
ਹਾਂ, ਸਾਢੇ ਬਾਰਾਂ ਹਜ਼ਾਰ। ਹਾਂ
ਦੇਸੀ ਆ ਕਿਉਂਕਿ ਵਿੱਚ ਵੀਰਾਂ ਦੀ ਮੰਗ ਵੀ ਹੁੰਦੀ ਹੈ ਕਈ ਵਾਰ। ਹੁਣ ਬਾਈ ਨੇ ਦੱਸਿਆ, ਕਹਿੰਦਾ ਡਿਮਾਂਡ ਸੀਗੀ, ਮੈਂ ਤਾਂ ਕਰਕੇ ਲੈ ਕੇ ਆਇਆ ਨਾ।
ਹਾਂਜੀ ਬਈ, ਬਾਹਲੇ ਘਰਾਂ ਦੀ ਡਿਮਾਂਡ ਸੀ, ਆਪਾਂ ਤਾਂ ਲੈ ਕੇ ਆਏ ਆ ਬੱਚੀ।
ਹੂੰ ਤੇ ਅੱਗੇ ਆਪਣੇ ਇਧਰੋਂ ਬਾਈ ਛੇ ਨੰਬਰ ਤੇ ਬੱਚਾ, ਪ੍ਰਿੰਟਡ ਵਾਲਾ ਬੱਚਾ ਨਾ, ਹੋਰ ਤਾਂ ਗੱਲਾਂ ਨਾ ਗੱਲਾਂ।
ਹਾਂਜੀ ਹਾਂਜੀ, ਪੂਰਾ ਪ੍ਰਿੰਟ ਵਾਲਾ ਬੱਚਾ, ਇਹਦੇ ਮਾੜੇ ਸਿੰਗ ਤੇ ਗਾਉਣ ਵਾਲੇ ਆ, ਹਲੇ ਤਾਂ ਸਾਢੇ ਕੁ ਤਿੰਨਾਂ ਮਹੀਨੇ ਦਾ ਬੱਚਾ ਇਹ।
ਹੂੰ ਸਹੀ ਗੱਲ ਆ, ਕੁਆਲਿਟੀ ਦੇਖੋ ਯਾਰ ਬੱਚੇ ਦੀ।
ਹਾਂ, ਕੁਆਲਿਟੀ ਬਹੁਤ ਆ ਵੀਰੇ, ਕਹਿਣ ਵਾਲੀ ਗੱਲ ਨਹੀਂ ਹੋਊਗੀ।
ਹੂੰ
ਬੱਚੀ ਮੰਨ ਕੇ ਚੱਲ ਬਾਹਲੀ ਨਹੀਂ ਆਪਾਂ ਕਹਿੰਦੇ ਪੱਚੀ ਪਲੱਸ ਜਾਊ ਜਿੱਦਣ ਤਿਆਰ ਹੋ ਗਈ।
ਬਾਕੀ ਫੇਸ ਦੇਖੋ ਬੜਾ ਕਮਾਲ ਆ, ਬੋਦੀ ਬਾਦੀ ਬਹੁਤ ਕਮਾਲ ਦੀ ਆ ਬੱਚੇ ਦੀ।
ਹਾਂਜੀ
ਕੁਆਲਿਟੀ ਦੇਖੋ ਇੱਕ ਨੰਬਰ ਆ ਗਈ। ਤੇ ਝੋਲੀ ਆਪਾਂ ਇਹਦੀ ਚੈੱਕ ਕਰਵਾਉਣਾ ਬੱਚੇ ਦੀ।
ਲਓ ਲੈ ਚਾਰ ਥਾਣਾ ਬੱਚੀ ਦੇ ਲੈ, ਖੜਨੀ ਖੁੜਨੀ ਦੇਖ ਲੈ, ਲੈ ਪ੍ਰਿੰਟ ਦੇਖ ਲੈ ਬੱਚੀ ਦਾ,
ਆਪਣਾ ਚਾਰ ਥਣ ਆ ਗਏ, ਬਹੁਤ ਸੋਹਣੇ ਆ ਨਾ, ਕਿਆ ਬਾਤ। ਬਾਕੀ ਉਮਰ ਛੋਟੀ ਆ, ਨਿਆਣਾ ਆ ਗਿਆ ਬੱਚਾ ਬਾਈ, ਤੇ ਜਿਸ ਹਿਸਾਬ ਨਾਲ ਸਾਂਭੋਗੇ ਉਸ ਹਿਸਾਬ ਨਾਲ ਇਹਨੇ ਤਿਆਰ ਹੋ ਜਾਣਾ ਬੱਚਾ ਮਾਲ।
ਪ੍ਰਿੰਟ ਦੇਖ ਲੈ ਬੱਚੀ ਦਾ ਕਿੰਨਾ, ਜਿਹਨੇ ਸ਼ੌਂਕ ਨਾਲ ਸਾਂਭਣੀ ਆ ਬੱਚੀ ਪੂਰੀ।
ਹੂੰ ਲੈ ਚੱਲ ਆਪਣੇ ਨੂੰ। ਇਹਦਾ ਮੁੱਲ ਫਿਰ?
ਮੁੱਲ ਦਾ ਕਿੰਨਾ ਕਰਾ ਲਾ ਵੀਰੇ? ਬਾਨਵੇਂ ਸੌ ਚ ਮਾਨਤਾਨ ਕਰਾਂਗੇ।
ਚੱਕੋ ਬਾਈ। ਤੇ ਅੱਗੇ ਆਪਣੇ ਸੱਤ ਨੰਬਰ ਤੇ।
ਸੱਤ ਨੰਬਰ ਤੇ ਬੱਚਾ ਆ ਗਿਆ ਵੀਰੇ, ਚਾਰ ਕੁ ਮਹੀਨੇ ਦਾ, ਸਾਢੇ ਤਿੰਨ ਤੋਂ ਚਾਰ ਮਹੀਨੇ ਦੇ ਵਿੱਚ।
ਸਾਢੇ ਤਿੰਨ ਤੋਂ ਚਾਰ ਮਹੀਨੇ ਉਮਰ, ਚਾਰ ਤੁਹਾਨੂੰ ਥਣ ਮਿਲਣਗੇ ਬਾਈ, ਕੋਈ ਦੂਜੀ ਫੋੜ ਸਾਂਗ ਨਹੀਂ ਹੈਗੀ।
ਹੂੰ। ਉਹਦੀ ਆਪਣੀ ਗਾਰੰਟੀ ਹੋਊ ਯਾਰ ਬਾਈ, ਐਵੇਂ ਕੀ ਫਾਇਦਾ।
ਹੂੰ ਬੱਚਾ ਥੋੜਾ ਜਿਹਾ ਬਾਈ ਮੰਨ ਕੇ ਚਲੋ ਲਿੱਸਾ ਜ਼ਰੂਰ ਆ, ਸਾਂਭਣ ਵਾਲਾ ਬੱਚਾ ਕਿ ਨਹੀਂ ਆਪਣੇ?
ਹਾਂਜੀ, ਆਏ ਨਹੀਂ ਗੱਲ
ਹੂੰ ਸਮਾਈ ਹੋ ਗਈ, ਵਧੀਆ ਤਿਆਰ ਹੋਣ ਵਾਲਾ ਬਾਈ। ਕੁਆਲਿਟੀ ਨਾ ਬੱਚੇ ਦੀ ਮੂੰਹੋਂ ਬੋਲਦੀ ਆ, ਕੱਦ ਬਹੁਤ ਚੰਗਾ। ਕਿੰਨੀ ਕੁ ਉਮਰ ਦਾ ਆ ਗਿਆ ਆਪਣੇ?
ਵੀਰੇ, ਸਾਢੇ ਤਿੰਨ ਤਿੰਨ ਸਾਢੇ ਤਿੰਨ ਮਹੀਨੇ ਦਾ ਹੋਊਗਾ।
ਹੂੰ ਸਾਢੇ ਤਿੰਨ ਤੇ ਚਾਰ ਮਹੀਨਿਆਂ ਦਾ ਆ ਗਿਆ। ਬੱਚੇ ਦੀ ਕੁਆਲਿਟੀ ਚੈੱਕ ਕਰੋ, ਬੋਦੀ ਵਾਲੀ ਕਮਾਲ ਆ ਬੱਚੇ ਦੇ ਹਨਾ।
ਹਾਂ, ਹੈ ਇੱਥੇ ਹੈਗਾ। ਹਾਂਜੀ ਹਾਂਜੀ। ਬੱਚੀ ਸਾਂਭ ਲਈ ਯਾਰ, ਦੇ ਲਾ।
ਤੇ ਮੁੱਲ ਆਪਣੇ ਅੱਜ ਮੁੱਲ ਨਹੀਂ ਦੱਸ ਇਹਦਾ ਪਹਿਲਾਂ ਤਾਂ।
ਮੁੱਲ ਤੇ ਵੀਰੇ ਕਿੰਨਾ ਕਰਾ ਲਿਆ ਆਪਾਂ, ਇਹ ਅੱਠ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਚੱਕੋ ਬਾਈ, ਅੱਠ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਗੇ ਆਪਣੇ ਆ ਗਿਆ ਅੱਠ ਨੰਬਰ ਬੱਚਾ।
ਜੇ ਆ ਤਿੰਨੇ ਬੱਚੀਆਂ ਲੈਂਦਾ ਯਾਰ ਹਨਾ, ਆਪਾਂ ਵੀਹ ਹਜ਼ਾਰ ਦੀਆਂ ਬੱਚੀਆਂ ਤਿੰਨੇ ਦੇ ਦੇਣੀਆਂ।
ਹੂੰ ਤਿੰਨੇ ਬਾਈ ਕਹਿੰਦਾ ਜੇ ਕੋਈ ਇਕੱਠੀਆਂ ਲੈਂਦਾ ਤਾਂ ਆਪਾਂ ਤਿੰਨੇ ਬਾਈ ਇਹ ਵੀਹ ਹਜ਼ਾਰ ਰੁਪਏ ਚ ਦੇ ਦਿਆਂਗੇ।
ਤਿੰਨੇ ਬੱਚੀਆਂ ਵੀਹ ਹਜ਼ਾਰ ਦੀਆਂ। ਹਾਂਜੀ ਹਾਂਜੀ।
ਅੱਗੇ ਆਪਣੇ ਇਹਦੇ ਬਾਰੇ ਦੱਸ ਮੈਨੂੰ ਲਾਸਟ ਤੇ ਅੱਠ ਨੰਬਰ ਤੇ ਬਾਈ।
ਇਹ ਵੀਰੇ ਹੋਊਗਾ ਛੇ ਪੰਜਾਂ ਛੇ ਮਹੀਨੇ ਦਾ ਬੱਚਾ।
ਛੇਆਂ ਤੋਂ ਪੰਜਾਂ ਮਹੀਨੇ ਉਮਰ ਆ ਬਾਈ, ਤੇ ਕੁਆਲਿਟੀ ਬੱਚੇ ਦੀ ਚੈੱਕ ਕਰ ਸਕਦੇ ਹੋ।
ਹਾਂਜੀ।
ਥਣ ਤੁਹਾਨੂੰ ਚਾਰ ਮਿਲਣਗੇ, ਕੋਈ ਫੋੜ ਸਾਂਗ ਨਹੀਂ, ਤੇ ਸਮਾਈ ਸਮੂਈ ਚੰਗੀ ਹੋ ਗਈ, ਚਾਰ ਤੇ ਪਲ ਗਈ ਤਾਂ ਬਹੁਤ ਸੋਹਣੀ ਤਿਆਰ ਹੋਣ ਵਾਲੀ ਆ।
ਬਹੁਤ ਵਧੀਆ। ਨਾ ਔਲ ਜੀ ਕਰਦੀ ਹੈ। ਮੈਂ ਕਹਣਾ ਯਾਰ।
ਮੰਨ ਕੇ ਚਲੋ ਜੋ ਵੀ ਤੁਸੀਂ ਖੁਰਾਕ ਪਾਓਗੇ।
ਹੂੰ।
ਤੇ ਮੁੱਲ ਇਹਦਾ ਆਪਣੇ ਲੈਣ ਦੇਣੀ ਬਾਈ।
ਲੈ, ਮੁੱਲ ਇਹਦਾ ਕਿੰਨਾ ਦਾ ਕਰਾ ਲਿਆ ਵੀਰੇ, ਇਹ ਆਪਾਂ ਸੱਤ ਹਜ਼ਾਰ ਦੀ ਬੱਚੀ ਦੇ ਦੇਣੀ ਬਾਈ।
ਚੱਕੋ ਬਾਈ, ਮੁੱਲ ਕਰਾਉਣ ਨੂੰ ਕਿੰਨਾ ਮਰਜ਼ੀ ਕਰਾ ਲਿਓ ਬਾਈ ਕਹਿੰਦਾ ਸੱਤ ਹਜ਼ਾਰ ਰੁਪਏ ਦਾ ਬੱਚਾ ਆਪਾਂ ਦੇ ਦਿਆਂਗੇ।
ਹਾਂਜੀ। ਦੇ ਦੇ।
ਥੋੜਾ ਜਿਹਾ ਬਾਈ ਔਲ ਜੀ ਜ਼ਰੂਰ ਕਰਦਾ ਤੇਰੇ ਦੀ, ਕਿਉਂਕਿ ਉੱਪਰਾ ਥਾਂ ਮੰਨਿਆ ਦਾ ਕਈ ਵਾਰ ਪਸ਼ੂ ਕਿ ਨਹੀਂ।
ਔਲ ਜੀ ਕਰਦੀ ਹੈ। ਹਾਂ। ਹਾਂਜੀ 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 ਹਾਂਜੀ।
ਤੇ ਅੱਗੇ ਆਪਾਂ ਬਾਈ ਲਾਸਟ ਦੇ ਨਾਲ ਤੁਹਾਨੂੰ ਫੁੱਲ ਵੱਡੀ ਤੇ ਫੁੱਲ ਸਮੀ ਪਲੀ ਮੱਝ ਦਿਖਾਉਣੇ ਆਗੇ।
ਹਾਂਜੀ।
ਆਪਣੇ ਬਾਈ ਕਿਹੜਾ ਸੂਆ ਇਹ ਨੌ ਨੰਬਰ ਤੇ?
ਇਹ ਵੀਰੇ ਦੂਜੇ ਸੂਏ ਸੂਈ ਵੀ ਆ, ਤੀਜੇ ਸੂਏ ਦੀ ਗੱਭਣ ਆ ਇਹ।
ਤੀਜਾ ਸੂਆ ਸੂਣਾਗਾ। ਕਿੰਨੇ ਦਿਨਾਂ ਦੀ ਆਪਣੇ ਕੱਚੀ ਆ?
ਹਾਂ, ਦਸਾਂ ਦਿਨਾਂ ਦੀ, ਦਸ ਕੁ ਦਿਨ ਲੈ ਜੂ ਬਈ।
ਕਿੰਨੇ ਨੇ ਬਾਈ ਦੁੱਧ
ਆਪਾਂ ਐਵੇਂ ਝੂਠ ਬੋਲ ਕੇ ਕਹਿ ਦਈਏ ਪੰਜ ਦਿਨ ਲੈਂਦੀ ਹੈ, ਚਾਰ ਦਿਨ ਲੈਂਦੀ ਹੈ ਹਨਾ, ਉਹ ਗਲਤ ਗੱਲ ਆ ਹਨਾ।
ਕਿੰਨਾ ਦੁੱਧ ਕੱਢਿਆ ਹੋਇਆ ਇਹਦਾ ਕਰਮ ਵਾਲੀ ਦਾ? ਕਿੰਨਾ ਦੁੱਧ ਪਾਇਆ ਵਾ ਆਪਣੇ?
ਦੁੱਧ ਵੀਰੇ ਚੌਦਾਂ ਪੰਦਰਾਂ ਕਿਲੋ ਖੁੱਲਾ ਪਾਇਆ ਵਾ ਬਾਈ।
ਠੀਕ ਆ, ਸਿੰਘ ਆ ਗਿਆ ਖੁੱਲਾ ਬਾਈ ਹਨਾ।
ਆਪਾਂ ਸਾਹਮਣੇ ਕਰ। ਹਾਂਜੀ।
ਬਾਕੀ ਕੱਦ ਕਾਠ ਤਾਂ ਮੈਂ ਕਹਿਣਾ ਬਾਈ ਮੰਜਾ ਡੈਂਦਾਗਾ, ਪਲੀ ਵੀ ਦੇਖੋ ਯਾਰ ਪਹਿਲਾਂ ਤਾਂ।
ਲੈ ਲੈ, ਪੂਰੀ ਪਲੀ ਵੀ ਆ ਮੈਂ ਆ, ਨਾਲੇ ਦਿੰਦੀ ਵੀ ਕੱਟੀਆਂ ਹੀ ਆ, ਦਿੰਦੀ ਵੀ ਕੱਟੀਆਂ ਵਾਲੀ ਆ, ਕਰਮ ਵਾਲੀ।
ਹੂੰ ਹਾਂ ਠੀਕ ਆ, ਥਣ ਦੇਖੋ ਬਾਈ, ਚਾਰ ਥਣ ਬਹੁਤ ਸੋਹਣੇ ਥਣ ਲੱਗੇ ਵਾ, ਕੁਆਲਿਟੀ ਦੇਖੋ, ਮੈਂ ਕਹਿਣਾ ਕਿਆ ਬਾਤ ਆ ਬਾਈ।
ਹਾਂਜੀ। ਲੈ, ਕਿੰਨਾ ਪਿੱਥੀ ਤੇ ਥਾਣਾ
ਤੇ ਬਾਕੀ ਨਾ ਲੇਵਾ ਦੇਖ ਦਿਖਾਉਣੇ ਆ ਤੁਹਾਨੂੰ ਬਾਈ, ਬਹੁਤ ਸੋਹਣਾ ਤਿਆਰ ਕਰੂਗੀ।
ਯਾਰ, ਦੁੱਧ ਤੇ ਲਾਉਣੀ ਆ ਯਾਰ ਮੈਂ ਕਿਉਂ।
ਥੋੜਾ ਜਿਹਾ ਡਰਦੀ ਜ਼ਰੂਰ ਆ, ਹੋਰ ਕੋਈ ਦਿੱਕਤ ਨਹੀਂ। ਲੈ ਚੈੱਕ ਕਰੋ, ਲੇਵਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ ਨਾ ਆਪਣੇ।
ਬਹੁਤ ਲੇਵਾ ਯਾਰ ਕੱਢੂ ਤਾਂ ਮੈਂ।
ਹੂੰ ਤਿਆਰੀ ਬਹੁਤ ਸੋਹਣੀ ਕਰੂ ਨੇੜੇ ਲੱਗੀ ਵੀ।
ਬਾਕੀ ਆ ਤਾਂ ਬਹੁਤ ਤਿਆਰੀ ਵਧੀਆ ਕਰਨੀ ਹੈ ਮੈਂ ਨੇ ਹਲੇ।
ਤੇ ਮੁੱਲ ਇਹਦਾ ਆਪਣੇ ਮੁੱਲ ਦੱਸ।
ਮੁੱਲ ਦਾ ਕਿੰਨਾ ਕਰਾਇਆ ਜੀ, ਮੈਂ ਤਾਂ ਡੇਢ ਡੇਢ ਕਰੀ ਜਾਂਦੇ ਆ, ਇੱਕ ਵੀਹ ਚ ਮਾਨ ਕਾਂ ਕਰ।
ਹੂੰ ਇੱਕ ਵੀਹ ਚੋਂ ਇੱਕ ਵੀਹ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ ਬਾਈ।
ਹਾਂਜੀ ਬਾਈ। ਬਾਕੀ ਠੰਡੀ ਸੀਲੀ ਬਹੁਤ ਆ ਯਾਰ ਬਾਬੇ।
ਸਹੀ ਗੱਲ ਆ, ਐ ਨਹੀਂ ਕਰਮ ਵਾਲੇ ਨੂੰ ਕੋਈ ਦਿੱਕਤ ਹੀ ਨਹੀਂ ਹਨਾ, ਮੌਜ ਨਾਲ ਤੁਰੀ ਫਿਰਦੀ ਹੈਗੀ।
ਹਾਂਜੀ ਹਾਂਜੀ।
ਤੇ ਬਾਕੀ ਜੇ ਪਿੱਠ ਪੁੜੇ ਦੀ ਚੜਾਈ ਦੀ ਗੱਲ ਕਰੀਏ, ਆਪਣੇ ਬਾਹਲੇ ਸ਼ੌਂਕ ਨਾਲ ਸਾਂਭੀ ਵੀ ਲੱਗਦੀ ਆ ਕਿਸੇ ਦੀ ਹਨਾ।
ਯਾਰ ਬਹੁਤ ਸੋਹਣਾ ਯਾਰ, ਇਹ- ਮੈਂ ਕਹਿੰਦਾ ਤੋਕੜ ਕੱਪਣਾ ਅੱਸੀ ਪਚਾਸੀ ਦੀ ਆ ਬਾਈ, ਤੂੰ ਆਪ ਸਿਆਣਾ ਜਿੱਦਣ।
ਹੂੰ ਸਹੀ ਗੱਲ ਆ ਬਾਈ, ਮੁੱਲ ਵੀ ਬਾਈ ਨੇ ਉਸ ਹਿਸਾਬ ਨਾਲ ਕੀਤਾ ਬਾਈ। ਤੇ ਜੇ ਕਿਸੇ ਵੀ ਵੀਰ ਨੂੰ ਨਾ ਨੌਵਾਂ ਨਗਾਂ ਚੋਂ ਕੋਈ ਵੀ ਨਗ ਆਵੇ ਪਸੰਦ ਤਾਂ ਵੀਰ ਨਾਲ ਕੰਟੈਕਟ ਜ਼ਰੂਰ ਕਰਿਓ।
ਹਾਂਜੀ।
ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।
ਬਾਕੀ ਸਾਰੀਆਂ ਮੱਛੀਆਂ ਦਾ ਵੀ ਦੱਸ ਦਿੰਦੇ ਆ ਬਾਈ ਜੀ, ਕੋਈ ਰੇਟ ਕੋਈ ਮੁੱਲ ਹੋਵੇ ਬੰਦਾ।
ਹਾਂ ਮੁੱਲ
ਬਾਕੀ ਆਪਾਂ ਜਿਹੜਾ ਸਾਰੀਆਂ ਵੱਛੀਆਂ ਲਊਗਾ, ਪਚਾਸੀ ਹਜ਼ਾਰ ਚ ਮਾਨਤਾਨ ਕਰ ਦਾਂਗੇ ਬਾਈ।
ਹੂੰ ਸਾਰੀਆਂ ਤੇ?
ਹਾਂ।
ਚੱਕੋ ਬਈ।
ਤੁਹਾਨੂੰ ਪਤਾ ਆਹ ਵੱਛੀ ਕੱਲੀ ਰਹਿ ਗਈ, ਲੱਖ ਦੀ ਆ ਬਾਈ।
ਸਹੀ ਗੱਲ ਆ।
ਜਦੋਂ ਤਿਆਰ ਹੋਈ, ਬਾਕੀ ਸਭ ਫ੍ਰੀ ਮਾਲ ਰਹਿੰਦਾ ਅਗਲੇ ਨੂੰ।
ਹੂੰ ਸਹੀ ਗੱਲ।
ਸਿੱਧੀ ਆਪਾਂ ਹਾਂ।
ਤੇ ਵੀਡੀਓ ਨੂੰ ਵੇਖਣ ਲਈ
ਬਾਕੀ ਮੌਕੇ ਤੇ ਮਾਨਤਾਨ ਕਰਦੇ, ਇਹ ਨਹੀਂ ਹੈਗਾ।
ਧੰਨਵਾਦ।
ਹਾਂਜੀ।